ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਤੇ ਜੇ ਕੋਈ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਅੱਖਾਂ ਨਾ ਛਿੱਕਾਂ ਨਾਲ ਹੋ ਜਾਂਦੀਆਂ ਇੱਦਾਂ ਸਵੇਰ ਸਵੇਰ ਅੱਖਾਂ। ਲਓ ਜੀ, ਅੱਜ ਆਪਾਂ ਨਾ ਜਪਜੋਤ ਦੇ ਪਾਪਾ ਡਿਊਟੀ ਤੇ ਚਲੇ ਗਏ ਸਵੇਰ ਸਦੇਹਾ, ਐਂਡ ਇੱਕ ਟਾਰਗੇਟ ਹੋ ਗਿਆ ਆਪਣਾ ਕਿ ਆਪਾਂ ਹੁਣ ਹਾਂ ਬੇਟਾ ਰੱਖੋ ਇਹਨੂੰ। ਤੇ ਆਪਾਂ ਜਪਜੋਤ ਨੂੰ ਹੁਣ ਕਰਦੇ ਆ ਸਭ ਤੋਂ ਪਹਿਲਾਂ ਰੈਡੀ। ਜੂੜਾ ਮੈਂ ਕਰ ਲਿਆ ਤੇ ਹੁਣ ਮੈਂ ਨਵਾ ਕੇ ਲਿਆਉਣੀ ਰੈਡੀ ਕਰਕੇ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਜਪਜੋਤ ਹੋ ਗਿਆ ਤਿਆਰ ਤੇ ਇਹਦਾ ਨਾ ਫੋਟੋ ਸ਼ੂਟ ਕਰੀ ਜਾਂਦੀ ਸੀ। ਤੁਰਦਾ ਵੇਖੋ ਕਿਵੇਂ ਆ। ਤੁਰ ਕੇ ਦਿਖਾਓ ਮੈਨੂੰ। ਚਲੋ, ਇਹਨਾਂ ਨਾ ਵੀਡੀਓ ਸ਼ੂਟ ਕਰੀ ਜਾਂਦੀ ਸੀ ਮੈਂ। ਚੱਲ ਉੱਥੇ ਹਜੇ ਵਾਲ ਇਹਦੇ ਪਿੱਛੋਂ ਪਾਉਣ ਵਾਲੇ ਪਏ ਆ ਬਾਜ ਦੇ ਨਾਲ। ਚਲੋ ਆਓ ਤੁਰੋ। ਲੱਗ ਗਿਆ, ਮੈਂ ਕਿਹਾ ਇਹਨੂੰ ਸਿੱਧਾ ਹੋ ਕੇ ਤੁਰ ਲਾ, ਤੁਰਦਾ ਹੀ ਨਹੀਂ ਪਿਆਗਾ। ਮੈਂ ਇਹਨੂੰ ਕਿਹਾ ਸਿੱਧਾ ਹੋ ਕੇ ਤੁਰ ਕੇ ਵੀਡੀਓ ਬਣਵਾ ਲਾ। ਅੱਜ ਪਾਪਾ ਬਿਨਾਂ ਮੈਨੂੰ ਤੰਗ ਕਰੀ ਜਾਂਦਾ ਅੱਜ ਨਿੰਨੂ। ਨਾ ਬੇਟਾ, ਮੈਂ ਤੇਰੇ ਬਸ ਰੋਟੀ ਬਣਾਦਾ, ਲੇਟ ਹੋਏ ਪਏ ਆ। ਲਓ ਜੀ, ਆਪਾਂ ਹੋ ਗਿਆ ਜਾਂ ਜਪਜੋਤ ਤੰਗ ਕਰੀ ਜਾਂਦਾ ਅੱਜ ਤਾਂ। ਅੱਜ ਮੈਗੀ ਨਹੀਂ, ਅੱਜ ਪਰੌਂਠੀ ਦਾ ਟਾਈਮ ਹੈ ਦੁਪਹਿਰੇ ਲੰਚ ਵਿੱਚ। ਰੋਜ਼ ਮੈਗੀ ਨਹੀਂ ਹੁੰਦੀ ਗੀ, ਠੀਕ ਹੈ? ਅੱਜ ਦੁਪਹਿਰੇ ਪਰੌਂਠੀ ਦਾ ਟਾਈਮ ਆ, ਇੱਕ ਦਿਨ ਮੈਗੀ, ਇੱਕ ਦਿਨ ਪਰੌਂਠੀ, ਠੀਕ ਹੈ ਜੀ? ਰੋਜ਼ ਰੋਜ਼ ਮੈਗੀ ਨਹੀਂ ਖਾਂਦੇ ਹੁੰਦੇ ਬੱਚੇ, ਭਾਵੇਂ ਆਟੇ ਦੀ ਆ। ਕੱਪੜੇ ਨਾ ਗੰਦੇ ਕਰ ਲਈ ਬੇਟਾ। ਲਓ ਜੀ, ਇਹਦੇ ਨਾਲ ਅੱਜ ਮੈਂ ਨਵਾਂ ਸੂਟ ਪਾਤਾ। ਕਿਉਂ ਪਾਤਾ? ਮੈਂ ਕਹਿੰਦਾ ਕੱਪੜੇ ਤੁਹਾਨੂੰ ਪਤਾ ਪਏ ਪਏ, ਵਿਆਹ ਤੇ ਵੀ ਵਿਆਹ ਸੀ ਆਪਣੇ, ਉਦੋਂ ਲਏ ਸੀ ਕੱਪੜੇ, ਤੇ ਉਦੋਂ ਇੱਕ ਸੂਟ ਇਹ ਤਾਂ ਬਿਲਕੁਲ ਹੀ ਨਵਾਂ ਪਿਆ ਰਹਿ ਗਿਆ ਸੀ। ਪਹਿਲਾਂ ਅਸੀਂ ਸੋਚਿਆ ਸੀ ਸ਼ਾਇਦ ਸਾਨੂੰ ਇੱਕ ਪ੍ਰੋਗਰਾਮ ਆਊਗਾ, ਬਟ ਹੋ ਸਕਦਾ ਉਹ ਪ੍ਰੋਗਰਾਮ ਹਜੇ ਨਾ ਹੋਵੇ, ਹਨਾ? ਤੇ ਫਿਰ ਅਸੀਂ ਸੋਚਿਆ ਚੱਲ, ਮੈਂ ਸੋਚਿਆ ਅੱਜ ਇਹਦੇ ਪਾ ਹੀ ਦਿੰਦੀ ਹਾਂ ਸੂਟ। ਮੈਂ ਘਰੇ ਪਾ ਦਿੱਤਾ, ਮੈਂ ਸਕੂਲ ਜਾਣ ਲੱਗੀ ਪਾਤਾ। ਫਿਰ ਐ ਮੈਨੂੰ ਆਇਆ ਕਿਤੇ ਛੋਟਾ ਵੀ ਨਾ ਹੋ ਜੇ, ਤੇ ਇਹਦਾ ਰੀਝ ਨਾਲ ਲਿਆ ਸੀ ਕਲਰ, ਹਨਾ, ਤੁਹਾਨੂੰ ਪਤਾ ਬਲੈਕ ਇਹਨੂੰ ਪਸੰਦ ਦਾ ਲਿਆ ਸੀ ਸੂਟ। ਇਹਦੀ ਪਸੰਦ ਵੀ ਵਧੀਆ ਹੀ ਹੈ ਜਪਜੋਤ ਦੀ। ਜਪਜੋਤ ਦੀ ਪਸੰਦ ਘੈਂਟ ਆ, ਹੋਰ ਗੱਲਾਂ ਦੀ ਗੱਲ, ਇਹਨੇ ਆਪਣੇ ਆਪ ਚੋਇਸ ਕੀਤੀ ਸੀ ਇਹ ਸੂਟ ਦੀ। ਤੇ ਫਿਰ ਇਹ ਪਾਇਆ ਨਹੀਂ ਸੀ। ਮੈਂ ਕਿ ਇਹ ਨਾ ਹੋਵੇ ਕਿਤੇ ਜਦੋਂ ਨੂੰ ਪਾਉਣਾ ਉਦੋਂ ਨੂੰ ਛੋਟਾ ਹੋ ਜੇ, ਤੂੰ ਚੰਗਾ ਬਣਾ ਪਾ ਹੀ ਦੇ। ਅੱਜ ਮੈਂ ਪਾ ਹੀ ਦਿੱਤਾ। ਤੇ ਆਪਾਂ ਨਾ ਹੁਣ ਦਵਾ ਦਾ ਇਹਨੂੰ ਪਰੌਂਠੀ ਦੀ। ਨਾ ਨਾ, ਕੱਪੜੇ ਗੰਦੇ ਹੋ ਜਾਣਗੇ, ਅੱਜ ਨਹੀਂ ਪੀਣੀ। ਅੱਜ ਕੱਪੜੇ ਗੰਦੇ ਹੋ ਗਏ ਨਾ, ਨਵਾਂ ਸੂਟ ਆ, ਅੱਜ ਨਹੀਂ ਪੀਣੀ, ਚੰਗਾ? ਕੱਲ ਨੂੰ। ਨਹੀਂ, ਅੱਜ ਨਹੀਂ, ਅੱਜ ਨਹੀਂ, ਅੱਜ ਨਵਾਂ ਸੂਟ ਖਰਾਬ ਹੋ ਜੂ। ਪਰੌਂਠੀ ਖਾਣੀ ਅੱਜ ਕੱਲੀ ਨਾਲ। ਕੱਪੜੇ ਨਾ ਗੰਦੇ ਕਰਦੀ ਮੁੰਡਿਆ, ਮੈਂ ਤਾਂ ਵਾਰ-ਵਾਰ ਕਹੀ ਜਾਂਦੀ ਆ, ਕਿਉਂਕਿ ਅੱਜ ਨੂੰ ਮੈਂ ਤਾਂ ਕਹੀ ਜਾਂਦੀ ਕੱਪੜਿਆਂ ਦਾ ਵਾਰ-ਵਾਰ, ਕੱਲ ਇਹਨੇ ਸ਼ਰਟ ਖਰਾਬ ਕਰ ਲਈ ਸੀ। ਫਰੂਟੀ ਪੀਤੀ ਇਹਨੇ ਸਾਰੀ ਡੋਲ ਲਈ ਤੇ ਕੱਪੜੇ ਦੁਬਾਰਾ ਚੇਂਜ ਕਰਕੇ ਪਾਉਣੇ ਪਏ। ਤਾਂ ਕਰਕੇ ਇਹਨੂੰ ਕਹੀ ਜਾਂਦੀ ਵਾਰ-ਵਾਰ ਅੱਜ ਕੱਪੜੇ ਨਾ ਕਰ ਲਈ ਮੁੰਡਿਆ। ਇਹ ਤਾਂ ਪਾਇਆ ਵੀ ਪਹਿਲੀ ਵਾਰ ਸੂਟ ਆ ਜੀ।
ਲਓ ਜੀ, ਜਪਜੋਤ ਸਿੰਘ ਬਰਾੜ ਕਾ ਪਰੌਂਠਾ ਬਣ ਗਿਆ। ਸੈਂਡਵਿਚ ਰੈਡੀ ਕਰਦੇ ਆ, ਸੈਂਡਵਿਚ।
ਤੇ ਲਓ ਜੀ, ਇੱਥੇ ਜਪਜੋਤ ਦਾ ਕਰ ਰਹੀ ਹਾਂ ਮੈਂ ਟਿਫਨ ਨੂੰ ਰੈਡੀ। ਐਂਡ ਹੁਣ ਆਪਾਂ ਕਰ ਰਹੇ ਹਾਂ ਐਪਲ, ਕਿਉਂਕਿ ਫਰੂਟ ਵੀ ਜ਼ਰੂਰੀ ਹੈ ਬੱਚੇ ਨੂੰ ਹਨਾ ਟਿਫਨ ਦੇ ਵਿੱਚ। ਸੋ ਐਪਲ ਇਹ ਖੁਸ਼ ਹੋ ਕੇ ਖਾ ਲੈਂਦਾ ਹੈਗਾ। ਸੋ ਇੱਕ ਪਾਸੇ ਸੈਂਡਵਿਚ ਧਰੇ ਹੋਏ ਆ ਮੈਂ ਤੇ ਇੱਕ ਪਾਸੇ ਐਪਲ ਦੀ ਸਾਫ਼ ਕਰਕੇ, ਕਲੀਨ ਕਰਕੇ, ਸਾਫ਼ ਕਰਕੇ ਪਾ ਦਾਂਗੇ। ਤੇ ਬਾਕੀ ਬੱਚੇ ਦੀ ਹੈ ਨਾ ਚੋਇਸ ਹੁੰਦੀ ਹੈ, ਕਈ ਵਾਰੀ ਰੋਟੀ ਖਾ ਲੈਂਦਾ ਬੱਚਾ, ਕਈ ਵਾਰੀ ਸੈਂਡਵਿਚ ਖਾ ਲੈਂਦਾ, ਕਈ ਵਾਰੀ ਫਰੂਟ ਖਾ ਲੈਂਦਾ, ਕੋਈ ਪਤਾ ਨਹੀਂ ਹੁੰਦਾ ਇਹਨੇ ਖਾਣਾ ਕੀ। ਸੋ ਆਪਾਂ ਪ੍ਰੈਫਰ ਕਰਦੇ ਤਿੰਨ ਚੀਜ਼ਾਂ ਪਾ ਕੇ ਦਿੰਦੇ ਆ। ਤੇ ਲਓ ਜੀ, ਹੋ ਗਿਆ ਟਾਈਮ ਦੁਪਹਿਰ ਦਾ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਦੁਪਹਿਰ ਦਾ ਨਹੀਂ, ਸਾਢੇ ਕੁ ਬਾਰਾਂ ਦਾ ਟਾਈਮ ਹੋਇਆ ਏ ਤੇ ਹੁਣ ਆਪਾਂ ਸਬਜ਼ੀ ਕੱਟਦੇ ਹਾਂ ਦਵਾ ਦਵ। ਤੇ ਮੈਂ ਇੱਥੇ ਛੋਲੇ ਉਬਲਣੇ ਧਰੇ ਹੋਏ ਆ ਚਿੱਟੇ, ਐਂਡ ਇੱਥੇ ਮੈਂ ਦਵਾ ਦਵ ਜਿਹੜੇ ਤੜਕੇ ਦੀ ਤਿਆਰੀ ਕਰਦੀ ਹਾਂ। ਤੇ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆ ਚੁੱਕਿਆ ਤੇ ਗਰਮੀ ਜਿਹੜੀ ਕਾਫੀ ਵੱਧ ਚੁੱਕੀ ਹੈ ਤੇ ਹੁਣ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋਇਆ ਹੈ। ਤੇ ਮੈਂ ਸੋਚਿਆ ਆਪਾਂ ਜਪਜੋਤ ਦੇ ਆਉਣ ਤੋਂ ਪਹਿਲਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਸਬਜ਼ੀ ਭਾਜੀ ਮਤਲਬ ਕੁਛ ਨਾ ਕੁਛ ਬਣਾ ਕੇ ਰੱਖੀਏ ਕਿ ਜੇਕਰ ਰੋਟੀ ਖਾਣੀ ਹੁੰਦੀ ਫਿਰ ਸਬਜ਼ੀ ਵੀ ਰੈਡੀ ਕਰ ਲੈਂਦੇ ਹਾਂ, ਜੇ ਹੋਰ ਕੁਛ ਖਾਣਾ ਹੁੰਦਾ ਤਾਂ ਉਹ ਰੈਡੀ ਕਰਕੇ ਰੱਖਦੇ ਹਾਂ। ਤੇ ਲਓ ਜੀ, ਇੱਥੇ ਮੈਂ ਚਿੱਟੇ ਛੋਲੇ ਧਰਤੇ ਸੀ ਉਬਲਣ ਵਾਸਤੇ ਤੇ ਵਿੱਚ ਹੀ ਮੈਂ ਜਿਹੜੇ ਆਲੂ ਆ ਉਹਨਾਂ ਨੂੰ ਧੋ ਕੇ ਵਿੱਚ ਹੀ ਪਾਤਾ ਸੀ। ਮੈਂ ਕਹਿੰਦਾ ਦੋਨੇ ਚੀਜ਼ਾਂ ਬੋਇਲ ਇਕੱਠੀਆਂ ਹੋ ਜਾਣਗੀਆਂ ਹਨਾ। ਸੋ ਚਲੋ ਮੈਂ ਹੁਣ ਉਹਨੂੰ ਧਰਤਾ ਸੀ ਤੇ ਇੱਕ ਪਾਸੇ ਹੁਣ ਆਪਾਂ
ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਹੁਣ ਕੰਟੀਨਿਊ ਕਰਦੇ ਹਾਂ। ਵਲੌਗ ਟਾਈਮ ਹੋ ਗਿਆ ਸਾਢੇ ਬਾਰਾਂ ਵਜੇ ਦਾ ਤੇ ਆਪਾਂ ਬਣਾਉਂਦੇ ਹਾਂ ਸਬਜ਼ੀ। ਲਓ ਜੀ, ਲਓ ਜੀ, ਅੱਜ ਆਪਾਂ ਸਬਜ਼ੀ ਕਾਹਦੀ ਬਣਾਉਣੀ ਆ ਦਿਖਾਉਣੀ ਤੁਹਾਨੂੰ। ਲਓ ਜੀ, ਬਹੁਤ ਵਧੀਆ ਬੋਇਲ ਹੋਏ ਪਏ ਨੇ। ਲਓ ਜੀ, ਅੱਜ ਸਬਜ਼ੀ ਬਣਾਉਣੀ ਆਪਾਂ ਚਿੱਟੇ ਛੋਲਿਆਂ ਦੀ। ਤੁਹਾਨੂੰ ਦਿਖਦਾ ਪਿਆ? ਦੂਰ ਰੱਖਾਂ ਥੋੜਾ ਕੈਮਰਾ। ਲਓ ਜੀ, ਮੈंने ਚਿੱਟੇ ਛੋਲੇ ਬੋਇਲ ਕਰ ਲਏ ਸੀ, ਨਾਲ ਵਿੱਚ ਆਲੂ ਵੀ ਕਰ ਲਏ ਸੀ ਧੋ ਕੇ। ਆ ਦੇਖੋ, ਚਿੱਟੇ ਛੋਲੇ ਬੋਇਲ ਕਰ ਲਏ ਸੀ ਮੈਂ, ਵਧੀਆ ਹੋ ਗਿਆ। ਨਾਲ ਹੀ ਆਲੂ ਵਿੱਚ ਪਾ ਕੇ ਆਲੂ ਬੋਇਲ ਕਰ ਲਏ ਸੀ। ਤਰੀਕਾ ਵਧੀਆ ਨਾ, ਵਿੱਚ ਧੋ ਕੇ ਆਲੂ ਪਾਤੇ ਸੀ, ਨਾਲ ਹੀ ਆਲੂ ਬੋਇਲ ਹੋ ਗਏ। ਤੇ ਅੱਜ ਆਪਾਂ ਲਾਉਣਾ ਚਿੱਟੇ ਛੋਲਿਆਂ ਨੂੰ ਤੜਕਾ ਆਲੂ ਪਾ ਕੇ, ਬੋਇਲ ਕਰਕੇ ਮਤਲਬ ਆਲੂ ਪਾਉਣੇ ਆ। ਤੇ ਮੈਨੂੰ ਲੱਗਦਾ ਸੀ ਘੱਟੋ ਘੱਟ ਸਾਲ ਤੋਂ ਉੱਤੇ ਹੋ ਗਿਆ ਹੋਗਾ ਅਸੀਂ ਨਹੀਂ ਬਣਾਏ ਚਿੱਟੇ ਛੋਲੇ ਕਦੇ। ਤੇ ਅੱਜ ਅਸੀਂ ਮੇਰੇ ਮਨ ਚ ਆਇਆ, ਮੈਂ ਕਿਹਾ ਚਿੱਟੇ ਛੋਲੇ ਬਣਾ ਕੇ ਦੇਖਦੇ ਆ। ਟਮਾਟਰ ਜਿਹੜੇ ਉਦੋਂ ਲਿਆਂਦੇ ਸੀ ਡੈਡੀ ਨੇ, ਤਾਜ਼ੇ ਤਾਜ਼ੇ ਟਮਾਟਰ ਖੇਤ ਦੇ, ਉਹ ਵਾਲੇ ਆਪਾਂ ਪਾਉਂਦੇ ਆ। ਇਹ ਛੋਲਿਆਂ ਦੀ ਸਬਜ਼ੀ ਹੁੰਦੀ ਨਾ ਜਿਹੜੀ, ਇਹਨਾਂ 'ਚ ਟਮਾਟਰ ਬਹੁਤ ਵਧੀਆ ਰਹਿੰਦੇ, ਟਮਾਟਰ ਜ਼ਿਆਦਾ ਹੋਣੇ ਚਾਹੀਦੇ ਆ, ਟੇਸਟੀ ਲੱਗਦੀ ਹੈ ਨਾ। ਲਓ ਜੀ, ਪਹਿਲਾਂ ਮੈਂ ਟਮਾਟਰ ਪੀਸ ਕੇ ਲੈ ਕੇ ਆਉਣੀ ਆ, ਓਨਾ ਚਿਰ ਤਾਂ ਗਰਮ ਗਰਮ ਹੋਊਗਾ, ਫਿਰ ਪਿਆਜ਼ ਪੀਸਾਂਗੇ ਆਪਾਂ। ਇੱਥੇ ਬਾਟੀ ਰੱਖੀ ਸੀ ਪਤਾ। ਲਓ ਜੀ, ਇਹਦੇ ਚ ਪਾ ਲੈਂਦੇ ਆ।
ਹੁਣ ਨਾ ਆਪਾਂ ਜਿਹੜੇ ਸਾਬਤ ਜਿਹੇ ਵਿੱਚ ਉਹਨਾਂ ਨੂੰ ਕੱਢ ਲੈਂਦੇ ਆਪਾਂ। ਲਓ ਜੀ, ਹੁਣ ਮੈਂ ਪਿਆਜ਼ ਕੱਟ ਕੇ ਪਿਆਜ਼ ਪੀਸ ਕੇ ਲਿਆਉਣੀ ਆ। ਲਓ ਜੀ, ਵਿੱਚ ਪਾਵਾਂਗੇ ਸਰੋਂ ਦਾ ਤੇਲ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਰਾਈਸ ਅਪ ਧੋ ਕੇ ਲਿਆਂਦੇ, ਇਹਨਾਂ ਦੇ ਵਿੱਚ ਪਾ ਦਿੰਦੇ ਸਾਰੇ, ਉਬਾਲ ਕੇ ਬਣਾਵਾਂਗੇ। ਲਓ ਜੀ, ਤੇਲ ਹੋ ਗਿਆ ਗਰਮ। ਚਮਚ ਪਤਾ ਨਹੀਂ ਕਿੱਥੇ, ਕਿਸ ਨੇ ਨਿਕਾਲਣਾ। ਲਓ ਜੀ, ਤੇਲ ਹੋ ਗਿਆ ਗਰਮ, ਜੀਰਾ ਪਾਵਾਂਗੇ ਸਭ ਤੋਂ ਪਹਿਲਾਂ, ਠੀਕ ਹੈ ਜੀ। ਸਭ ਤੋਂ ਪਾਤਾ ਜੀਰਾ, ਉਸ ਤੋਂ ਬਾਅਦ ਪਿਆਜ਼, ਪਿਆਜ਼ ਦੀ ਪਿਊਰੀ ਪਾਵਾਂਗੇ।
ਤੇ ਲਓ ਜੀ, ਇੱਥੇ ਮੈਂ ਜਿਹੜੇ ਆਪਾਂ ਹਨਾ ਆਲੂ ਨੂੰ ਬੋਇਲ ਕੀਤਾ ਸੀ ਛੋਲਿਆਂ ਦੇ ਨਾਲ, ਉਹਨਾਂ ਨੂੰ ਕਲੀਨ ਕਰਕੇ ਤੇ ਆਪਾਂ ਕਟਿੰਗ ਕਰ ਲੈਂਦੇ ਆ। ਐਂਡ ਇੱਕ ਪਾਸੇ ਆਪਣਾ ਮਸਾਲਾ ਭੁੱਜੀ ਜਾਂਦਾ ਤੇ ਫਟਾਫਟ ਕਰਦੇ ਆ ਕੰਮ। ਤੇ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਇਹ ਜਿਹੜਾ ਟਾਈਮ ਹੁੰਦਾ ਮੈਂ ਜਪਜੋਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਸਬਜ਼ੀ ਵਗੈਰਾ ਦਾ ਕੋਈ ਨਾ ਕੋਈ ਮੈਂ ਚੀਜ਼ ਰੈਡੀ ਕਰਕੇ ਰੱਖਣੀ ਹੁੰਦੀ ਹੈ, ਕਿਉਂਕਿ ਆ ਕੇ ਉਹਨੂੰ ਖਵਾਉਣਾ ਪਿਆਉਣਾ ਹੁੰਦਾ ਬੇਟੇ ਨੂੰ, ਤੇ ਇਸ ਕਰਕੇ ਆਪਾਂ ਹੁਣ ਦਵਾ ਦਵ ਸਬਜ਼ੀ ਦਾ ਕੰਮ ਕਰਦੇ ਹਾਂ। ਤੇ ਲਓ ਜੀ, ਅੱਜ ਜਿਹੜਾ ਮਸਾਲਾ ਆਪਣਾ ਦੇਖੋ ਭੁੱਜ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ, ਠੀਕ ਹੈ ਜੀ। ਟਮਾਟਰ ਦੀ ਪਿਊਰੀ ਪਾਵਾਂਗੇ। ਦੇਖੋ ਮਸਾਲਾ ਬਿਲਕੁਲ ਭੁੱਜ ਚੁੱਕਿਆ।
ਲਓ ਜੀ, ਇਹਦੇ ਚ ਹੁਣ ਆਪਾਂ ਲੂਣ ਮਿਰਚ ਮਸਾਲੇ ਪਾਵਾਂਗੇ। ਲਓ ਜੀ, ਨਮਕ ਪਾਵਾਂਗੇ, ਹਲਦੀ, ਮਿਰਚਾਂ, ਮਸਾਲਾ।
ਲਓ ਜੀ, ਹੁਣ ਮਸਾਲੇ ਲਾਲ ਲਾਲ ਕਰਾਂਗੇ ਆਪਾਂ, ਚੰਗੀ ਤਰ੍ਹਾਂ ਭੁੰਨਾਂਗੇ ਹੁਣ ਆਪਾਂ। ਇਸ ਤਰੀਕੇ ਨਾਲ ਬਣੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਇੱਕ ਹੁਣ ਤੁਸੀਂ ਇੱਧਰ ਦੇਖ ਸਕਦੇ ਹੋ, ਆ ਮੈਂ ਨਾ ਥੋੜੇ ਜਿਹੇ ਛੋਲੇ ਲਿਆ ਕੇ ਇਹਨੂੰ ਪੀਸ ਲਿਆ, ਪੀਸ ਕੇ ਇਹਦਾ ਇਹ ਬਣਾ ਲਿਆ। ਠੀਕ ਹੈ ਜੀ, ਇੱਕ ਪੇਸਟ ਜਿਹਾ ਰੈਡੀ ਕਰ ਲਿਆ ਆਪਾਂ। ਠੀਕ ਹੈ ਜੀ, ਹੁਣ ਇਹ ਪੇਸਟ ਨੂੰ ਆਪਾਂ ਉਹਦੇ 'ਚ ਪਾਵਾਂਗੇ। ਦੇਖੋ ਤੁਸੀਂ, ਇਹ ਇਕੱਲਾ ਛੋਲਿਆਂ ਦਾ ਪੇਸਟ ਆ ਤਿਆਰ ਕੀਤਾ ਆਪਾਂ। ਇਹਦੇ ਨਾਲ ਕੀ ਹੋਊਗਾ, ਜਿਹੜੀ ਆਪਣੀ ਸਬਜ਼ੀ ਦੀ ਤਰੀ ਆ ਉਹ ਬਿਲਕੁਲ ਗਾੜੀ ਹੋ ਜਾਊਗੀ। ਠੀਕ ਹੈ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਛੋਲਿਆਂ ਦਾ ਚੂਰਾ ਪਾਇਆ ਮੈਂ ਕਰਕੇ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਦੇਖੋ ਕਿੰਨੀ ਗਾੜਾ ਹੋ ਗਿਆ ਨਾ ਮਸਾਲਾ, ਕਿੰਨਾ ਗਾੜਾ ਹੋ ਗਿਆ। ਹੁਣ ਇਹਨੂੰ ਭੁੰਨਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ, ਕੱਚਾ ਬਿਲਕੁਲ ਨਹੀਂ ਛੱਡਣਾ ਇਹਨੂੰ, ਜਿੰਨੀ ਟੇਸਟੀ ਬਣਾਉਣੀ ਤੁਸੀਂ ਸਬਜ਼ੀ। ਲਓ ਜੀ, ਕਿੰਨਾ ਗਾੜਾ ਹੋ ਗਿਆ ਮਸਾਲਾ ਆਪਣਾ। ਠੀਕ ਹੈ ਜੀ, ਇੱਕ ਟ੍ਰਿਕ ਹੀ ਆ ਸਮਝ ਲਓ ਤੁਸੀਂ, ਛੋਲਿਆਂ ਦੇ ਵਿੱਚ ਜਦੋਂ ਤੁਸੀਂ ਛੋਲੇ ਭਾਵੇਂ ਕਾਲੇ ਧਰਦੇ ਭਾਵੇਂ ਚਿੱਟੇ ਧਰਦੇ ਹੋ, ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਥੋੜੇ ਛੋਲੇ ਨਾ ਪੀਸ ਕੇ ਪਾਇਆ ਕਰੋ, ਤੇ ਜਿਹੜੀ ਜਿਹੜੀ ਗਰੇਵੀ ਹੈ ਨਾ ਇਹਦੀ ਸਬਜ਼ੀ ਦੀ, ਉਹ ਪੂਰੀ ਗਾੜੀ ਬਣ ਜਾਂਦੀ ਹੈ ਤੇ ਟੇਸਟ 'ਚ ਵੀ ਲਾਜਵਾਬ ਲੱਗਦੀ ਹੈ। ਹੁਣ ਇਹਨੂੰ ਦਸ ਪੰਦਰਾਂ ਮਿੰਟ ਮੈਂ ਮਸਾਲੇ ਨੂੰ ਇੱਦਾਂ ਹੀ ਭੁੰਨਾਂਗੀ। ਲਓ ਜੀ, ਤੁਹਾਨੂੰ ਪਤਾ ਜਪਜੋਤ ਨੂੰ ਮੈਗੀ ਬਹੁਤ ਪਸੰਦ ਹੈ, ਸੋ ਆਪਾਂ ਚੌਲਾਂ ਨੂੰ ਮੈਗੀ ਵਾਂਗੂ ਦਿਖਾਉਣ ਵਾਸਤੇ ਕੀ ਕਰ ਸਕਦੇ ਹਾਂ। ਜੇਕਰ ਤੁਸੀਂ ਚੌਲ ਆ, ਜਿਵੇਂ ਬੱਚਿਆਂ ਨੂੰ ਮੈਗੀ ਪਸੰਦ ਆ, ਬਾਸਮਤੀ ਚੌਲ ਲੈ ਲਓ ਤੁਸੀਂ, ਜਮਾਂ ਹੀ ਨਹੀਂ ਪਤਾ ਲੱਗਣਾ ਬੱਚਿਆਂ ਨੂੰ ਕਿ ਆਪਾਂ ਕੀ ਮੈਗੀ ਦਿੱਤੀ ਹੈ ਕਿ ਚੌਲ। ਉਹਦੇ ਵਾਸਤੇ ਕੀ ਕਰਾਂਗੇ ਆਪਾਂ, ਲਓ ਜੀ, ਹਲਕਾ ਜਿਹਾ ਨਾ ਫੂਡ ਕਲਰ ਪਾ ਦਾਂਗੇ ਵਿੱਚ। ਚੱਕੋ, ਇਹ ਪੀਲੇ ਬਣ ਜਾਣਗੇ, ਉਹਨੇ ਕਹਿਣਾ ਮੈਗੀ ਆ। ਜਪਜੋਤ ਨੇ ਕਹਿਣਾ ਮੰਮਾ ਮੈਗੀ ਆ। ਇਸ ਕਰਕੇ ਇਹਦੇ 'ਚ ਨਾ ਮੈਂ ਥੋੜਾ ਫੂਡ ਕਲਰ ਪਾਤਾ ਯੈਲੋ ਬਣਾਉਣ ਵਾਸਤੇ ਇਹਨਾਂ ਨੂੰ। ਥੋੜਾ ਜਿਹਾ ਹੋਰ ਪਾ ਦਿੰਦੇ ਹਾਂ, ਯੈਲੋ ਕਲਰ ਹੋ ਜਾਊਗਾ ਇਹਨਾਂ ਦਾ। ਠੀਕ ਹੈ ਜੀ, ਆ ਚੁੱਕੋ ਚੱਕੋ ਜੀ, ਯੈਲੋ ਕਲਰ ਦੇ ਚੌਲ ਨਿਕਲ ਆਉਣਗੇ ਬਾਹਰ। ਠੀਕ ਹੈ ਜੀ, ਇਸ ਤਰ੍ਹਾਂ ਕਰ ਸਕਦੇ ਹੋ ਤੁਸੀਂ ਮੈਗੀ ਵਾਂਗੂ ਦਿਖਾਉਣ ਲਈ। ਆਹ ਵੇਖੋ ਜੀ, ਮਸਾਲਾ ਆਪਣਾ ਥੱਲੇ ਲੱਗਣਾ ਸ਼ੁਰੂ ਹੋ ਗਿਆ। ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ।
ਅਜੇ ਮਸਾਲੇ ਨੂੰ ਥੋੜਾ ਹੋਰ ਭੁੰਨਾਂਗੇ, ਥੋੜਾ ਜਿਹਾ ਪਾਣੀ ਪਾਉਣਾ। ਥੱਲੇ ਲੱਗਣ ਲੱਗ ਗਿਆ ਸੀ, ਤੇਲ ਤਾਂ ਵੈਸੇ ਛੱਡ ਗਿਆ, ਬਟ ਥੋੜਾ ਜਿਹਾ ਹੋਰ ਭੁੰਨ ਲੈਂਦੇ ਚੰਗੀ ਤਰ੍ਹਾਂ ਆਪਾਂ, ਠੀਕ ਹੈ ਜੀ। ਲਓ ਜੀ, ਓਨਾ ਚਿਰ ਮੈਂ ਇੱਧਰ ਆਲੂਆਂ ਨੂੰ ਕਟਿੰਗ ਕਰ ਲੈਂਦੇ ਹਾਂ। ਤੇਲ ਔਰ ਆਹ ਚੀਜ਼ਾਂ ਭਰ ਲੈਂਦੇ ਹਾਂ। ਇਹ ਵੀ ਆਪਣੇ ਕੱਟੇ ਗਏ। ਲਓ ਜੀ, ਮਸਾਲਾ ਬਿਲਕੁਲ ਭੁੱਜ ਗਿਆ ਆਪਣਾ ਚੰਗੀ ਤਰ੍ਹਾਂ, ਤੇਲ ਵੀ ਛੱਡ ਗਿਆ ਬਿਲਕੁਲ ਆਪਣਾ ਜਿਹੜਾ ਮਸਾਲਾ। ਇੱਧਰ ਦੇਖੋ, ਬਿਲਕੁਲ ਭੁੱਜ ਗਿਆ, ਦੇਖੋ ਤੇਲ ਵੀ ਛੱਡਤਾ, ਦੇਖੋ ਦਿਖਦਾ ਪਿਆ ਨਾ। ਤੇ ਹੁਣ ਆਪਾਂ ਕੀ ਕਰਾਂਗੇ, ਬੋਇਲ ਕੀਤੇ ਜਿਹੜੇ ਛੋਲੇ ਨੇ ਉਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ। ਪਾਣੀ ਹੈ ਜਿਹੜਾ, ਪਾਣੀ ਸੁੱਟਣਾ ਨਹੀਂ, ਉਹ ਪਾਣੀ ਦੇ ਨਾਲ ਟੇਸਟੀ ਬਣਨੇ ਜਿਹੜੇ ਪਾਣੀ ਨਾਲ ਉਬਾਲਿਆ। ਕਦੇ ਵੀ ਸੁੱਟ ਨਾ ਦਿਓ ਜੇ ਕਿਤੇ ਪਾਣੀ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਲੂ ਉਬਲੇ ਹੋਏ। ਉਹ ਤੁਹਾਡੀ ਚੋਇਸ ਆ ਤੁਸੀਂ ਆਲੂ ਪਾਣੇ ਆ ਕਿ ਨਹੀਂ, ਬਟ ਮੈਂ ਪਾਣੇ ਸੀ, ਠੀਕ ਹੈ। ਤੇ ਪਾਣੀ ਪਾਓ ਇਹਦੇ ਵਿੱਚ ਕਿਉਂਕਿ ਸਬਜ਼ੀ ਬਹੁਤ ਜ਼ਿਆਦਾ ਗਾੜੀ ਹੋਈ ਪਈ ਹੈ। ਦੇਖੋ, ਪਾਣੀ ਦੇ ਵਿੱਚ ਚੌਲ ਆਪਾਂ ਕਲਰਫੁਲ ਕਰ ਲਏ। ਇਹਨਾਂ ਨੂੰ ਹੁਣ ਨਾ ਆਪਾਂ ਟੋਕਰੀ ਦੇ ਵਿੱਚ ਛਾਣ ਲਾਂਗੇ। ਆਇਓ ਵਿਖਾਵਾਂ ਤੁਹਾਨੂੰ। ਸਬਜ਼ੀ ਬਣਨ ਤੇ ਹਜੇ ਲੱਗੂਗਾ ਟਾਈਮ, ਤੇ ਸਬਜ਼ੀ ਤੁਹਾਨੂੰ ਪਤਾ ਟਾਈਮ ਲੱਗੂਗਾ, ਦੋ ਤੋਂ ਤਿੰਨ ਸੀਟੀਆਂ ਲੱਗਣਗੀਆਂ। ਤੇ ਮੈਂ ਓਨਾ ਚਿਰ ਜਾ ਕੇ ਵਲੌਗ ਐਡਿਟ ਕਰ ਲੈਂਦੀ ਹਾਂ, ਤੇ ਫਿਰ ਆਪਾਂ ਜਪਜੋਤ ਆਊਗਾ, ਖਵਾ ਪਿਆ ਕੇ ਫਿਰ ਸੋ ਜਾਵਾਂਗੇ, ਘੰਟਾ ਰੈਸਟ ਕਰਾਂਗੇ ਫਿਰ। ਇੱਕ ਵੱਜ ਗਿਆ ਜੀ। ਆਪਾਂ ਤੁਹਾਨੂੰ ਸਬਜ਼ੀ ਦਿਖਾਉਣੇ ਆ, ਚੈੱਕ ਕਰੋ। ਆਪਾਂ ਸਬਜ਼ੀ ਚੈੱਕ ਕਰਦੇ ਆ, ਬਣ ਗਈ। ਲਓ ਜੀ, ਚੈੱਕ ਕਰੋ ਸਬਜ਼ੀ, ਤਰੀ ਘੱਟ ਰਹਿ ਗਈ। ਦੇਖੋ ਸਬਜ਼ੀ ਤਰੀ ਥੋੜੀ ਘੱਟ ਰਹਿ ਗਈ ਨਾ। ਆਪਾਂ ਬਹੁਤ ਟਾਈਮ ਬਾਅਦ ਬਣਾਈ ਹੈ ਸਬਜ਼ੀ। ਲਓ ਜੀ, ਇਹਨੂੰ ਦਿਓ ਢੱਕ। ਫਿਰ ਆਪਾਂ ਜਬ ਲਓ ਜੀ, ਇਹ ਲਈ ਕੜਾਹੀ, ਇਹਦੇ ਚ ਨਾ ਇੱਕ ਚਮਚਾ, ਡੇਢ ਚਮਚਾ ਘਿਓ ਦਾ ਪਾ ਤਾ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਨਾ ਰਾਈਸ ਪਾਵਾਂਗੇ, ਮੈਗੀ ਵਾਂਗੂ ਬਣਾ ਦਾਂਗੇ ਇਹਨੂੰ ਆਪਾਂ ਨੂੰ ਪਤਾ ਨਾ ਲੱਗੇ ਕਿ ਚੌਲ ਆ, ਠੀਕ ਹੈ ਜੀ। ਜਪਜੋਤ ਲਈ ਬਣਾ ਰਹੇ ਹਾਂ ਕਿ ਉਹਨੂੰ ਪਤਾ ਹੀ ਨਾ ਲੱਗੇ ਚੌਲ ਆ। ਸੋ ਮੈਗੀ ਦੀ ਸ਼ਕਲ ਦੇ ਦਾਂਗੇ ਇਹਨੂੰ ਆਪਾਂ। ਦੇਸੀ ਘਿਓ ਦੇ ਵਿੱਚ ਆਪਾਂ ਪਾਤੇ ਚਾਵਲ, ਠੀਕ ਹੈ ਜੀ। ਲਓ ਜੀ, ਇੱਕ ਕੰਮ ਹੋਰ ਕਰਾਂਗੇ ਆਪਾਂ, ਜਿਵੇਂ ਆਲੂ ਆ ਦੋ ਲੈ ਲਏ। ਲਓ ਜੀ, ਥੋੜੀ ਜਿਹੀ ਵਿੱਚ ਆਪਾਂ ਸਬਜ਼ੀ ਤੇਰਾ ਮਿਕਸ ਕਰਕੇ ਨਾ ਉਹਨੂੰ ਕਵਾਂਗੇ ਮੈਗੀ ਬਣਾਈਏ, ਠੀਕ ਹੈ ਜੀ। ਉਹਨੂੰ ਮੈਗੀ ਦਾ ਰੂਪ ਦੇ ਕੇ ਮੈਗੀ ਬਣਾ ਕੇ। ਜਪਜੋਤ ਦੇਖੋ, ਜਪਜੋਤ ਬੇਟਾ ਆਪਦੇ ਬਾਈਕ ਧੋਈ ਜਾਂਦਾ। ਕਿੱਥੇ ਜਾਣਾ ਬੇਟਾ ਤੁਸੀਂ? ਕਿੱਥੇ ਜਾਣਾ ਬਾਈਕ ਧੋ ਕੇ? ਵੀਡੀਓ ਬਣਾਓ। ਜਪਜੋਤ ਬੋਲਦਾ ਮੇਰੀ ਤਾਂ ਵੀਡੀਓ ਬਣਾਓ। ਦੇਖੋ ਉਹ ਜਾਂਦਾ ਟੂਟੀ ਤੇ ਪਾਣੀ ਭਰ ਕੇ ਲੈ ਕੇ ਆਊਗਾ, ਭਰ ਕੇ ਤੇ ਇਹਨੂੰ ਧੋਈ ਜਾਂਦਾ। ਵੇਖੋ ਕਿੰਨਾ ਗਿੱਲਾ ਕੀਤਾ ਹੋਇਆ ਇਹ ਅੱਜ ਇਹਨੇ। ਟਾਈਮ ਬਹੁਤ ਹੋ ਗਿਆ ਅੱਜ ਤੇ ਵਲੌਗ the and ਹੀ ਨਹੀਂ ਕੀਤਾ ਮੈਂ ਵੀ। ਆਹ ਦੇਖੋ, ਆ ਜਾ ਆ ਜਾ ਜਲਦੀ। ਚਲੋ ਚਲੋ ਜੀ ਚਲੋ। ਕਿੱਥੇ ਜਾਣਾ ਧੋ ਕੇ ਗੱਡੀ, ਕਿੱਥੇ ਜਾਣਾ ਬੇਟਾ? ਚੰਡੀਗੜ੍ਹ ਬਹੁਤ ਜਾਂਦਾ ਮੁੰਡਾ, ਚੰਡੀਗੜ੍ਹ ਹੀ ਜਾਂਦਾ ਸਿੱਧਾ। ਮਾੜੀ ਮੋਟੀ ਥਾਂ ਤੇ ਤਾਂ ਗੇੜੀ ਨਹੀਂ ਲਾ ਕੇ ਹੁੰਦਾ। ਕਿਹਦੀ ਵੀਡੀਓ ਬਣਾਉਣੀ ਆ? ਵੀਡੀਓ ਕਿਹਦੀ ਬਣਾਉਣੀ ਆ? ਤੇਰੀ ਕਿ ਇਹਦੀ?
ਤੂੰ ਇਹ ਪਾ।
ਤੋਤਾ ਗੱਡੀ ਮੈਨੂੰ ਕਹਿੰਦਾ ਤੁਸੀਂ ਪਾਓ। ਚਲੋ ਜੀ, ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੈਂ ਇਹਨੂੰ ਕਰਾਉਣਾ ਹੋਮਵਰਕ, ਸੋ ਇਹਨੂੰ ਮੈਂ ਕੱਪੜੇ ਚੇਂਜ ਕਰਦੀ ਆਂ, ਹੋਮਵਰਕ ਕਰਵਾਉਣੀ ਆ। ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।